ਤਾਂ ਸ਼ਹਿਰ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਤੇਰਾਂ ਸਾਲਾ ਬੱਚੀ ਦੀ ਲਾਸ਼ ਘਰੋਂ ਮਿਲਦੀ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜੋ ਹੈ ਉਹ ਅ, ਜਬਰ ਜਨਾਹ ਤੋਂ ਬਾਅਦ ਕਤਲ ਦੇ ਇਲਜ਼ਾਮ ਲਾਏ ਨੇ। ਤਾਂ ਤਸਵੀਰਾਂ ਤੋਂ ਦਿਖਾ ਰਿਹਾ ਤਾਂ ਦਹਿਸ਼ਤ ਦਾ ਮਾਹੌਲ ਇਲਾਕੇ ਦੇ ਵਿੱਚ ਹੈ ਜਦੋਂ ਇੱਕ ਬੱਚੀ ਦੀ ਲਾਸ਼ ਉਸ ਦੇ ਘਰੋਂ ਮਿਲਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਕਦਰ ਮਾਹੌਲ ਜਿਹੜਾ ਇਸ ਵੇਲੇ ਉਹ ਅ, ਦਹਿਸ਼ਤ ਭਰਾ ਬਣਿਆ ਹੋਇਆ। ਤਾਂ ਪੂਰੀ ਘਟਨਾ ਜੋ ਹੈ ਉਹ ਜਲੰਧਰ ਤੋਂ ਸਾਹਮਣੇ ਆਈ ਹੈ। ਜਲੰਧਰ ਦੇ ਵਿੱਚ ਇਹ ਪੂਰੀ ਘਟਨਾ ਜੋ ਹੈ ਉਹ ਵਾਪਰੀ ਹੈ, ਜਿੱਥੇ ਕਿ ਤੇਰਾਂ ਸਾਲਾ ਬੱਚੀ ਦੇ ਨਾਲ ਅਜਿਹੀ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਹੈ। ਕਿਹਾ ਜਾ ਰਿਹਾ ਕਿ ਅ, ਜਲੰਧਰ ਦੇ ਬਾਵਾ ਖੇਲ ਇਲਾਕੇ ਦੇ ਵਿੱਚ ਪੈਂਦੇ ਪਾਰਸ ਸਟੇਟ ਦੇ ਵਿੱਚ ਗੁਆਂਢੀ ਦੇ ਘਰ ਤੋਂ ਤੇਰਾਂ ਸਾਲਾ ਬੱਚੀ ਦਾ ਜਿਹੜਾ ਸ਼ਵ ਪ੍ਰਾਪਤ ਮਿਲਦਾ, ਤਾਂ ਗੁਆਂਢੀ ਦੇ ਘਰੋਂ ਤੇਰਾਂ ਸਾਲਾ ਬੱਚੀ ਦੀ ਜਿਹੜੀ ਹੈ ਉਹ ਲਾਸ਼ ਮਿਲਦੀ ਹੈ। ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪਰਿਵਾਰ ਤੇ ਮੁਹੱਲਾ ਵਾਸੀਆਂ ਨੇ ਲੜਕੀ ਦੇ ਨਾਲ ਜਬਰ ਜਨਾਹ ਕਰਕੇ ਹੱਤਿਆ ਦੇ ਇਲਜ਼ਾਮ ਲਾਏ ਨੇ। ਘਟਨਾ ਦਾ ਪਤਾ ਲੱਗਦੇ ਹੀ ਅ, ਪੂਰੇ ਮੁਹੱਲੇ ਦੇ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਪਾਇਆ ਜਾ ਰਿਹਾ ਹੈ। ਮ੍ਰਿਤਕ ਬੱਚੀ ਦੀ ਪਛਾਣ ਜੋ ਹੋਈ ਹੈ ਉਹ ਪਾਰਸ ਸਟੇਟ ਨਿਵਾਸੀ ਤੇਰਾਂ ਸਾਲਾ ਇੱਕ ਪ੍ਰਭਲੀਨ ਕੌਰ ਦੇ ਵਜੋਂ ਹੋਈ ਹੈ। ਉਧਰ ਮੁਲਜ਼ਮ ਦੀ ਪਛਾਣ ਪਾਰਸ ਸਟੇਟ ਨਿਵਾਸੀ ਰਿੰਪੀ ਸਿੰਘ ਦੇ ਰੂਪ ਚ ਹੋਈ ਹੈ। ਮ੍ਰਿਤਕ ਲੜਕੀ ਜਿਹੜੀ ਹੈ ਪ੍ਰਭਲੀਨ ਕੌਰ ਦੇ ਪਰਿਵਾਰ ਦੇ ਵਿੱਚ ਉਸ ਦਾ ਵੱਡਾ ਭਰਾ ਤੇ ਉਸ ਦੀ ਮਾਂ ਤੇ ਉਸ ਦੇ ਪਿਤਾ ਦੀ ਅ, ਪਿਛਲੇ ਸਾਲ ਜਿਹੜੀ ਹੈ ਮੌਤ ਹੋ ਚੁੱਕੀ ਹੈ। ਉਧਰ ਮੁਹੱਲੇ ਦੀ ਰਹਿਣ ਵਾਲੀ ਉਪਾਸਨਾ ਸਿੰਘ ਨੇ ਦੱਸਿਆ ਕਿ ਸ਼ਾਮ ਨੂੰ ਪ੍ਰਭਲੀਨ ਅਤੇ ਜਦੋਂ ਆਪਣੇ ਘਰ ਨਹੀਂ ਆਈ ਤਾਂ ਉਸ ਦੀ ਮਾਂ ਉਸ ਨੂੰ ਪੂਰਾ ਮੁਹੱਲੇ ਦੇ ਵਿੱਚ ਲੱਭਣ ਗਈ, ਪਰ ਜਦੋਂ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ ਤਾਂ ਉਹਨਾਂ ਨੇ ਇਲਾਕੇ ਦੀ ਸੀਸੀਟੀਵੀ ਕੈਮਰੇ ਚੈੱਕ ਕੀਤੇ, ਜਿਸ ਤੋਂ ਬਾਅਦ ਪਤਾ ਲੱਗੇ ਕਿ ਜੋ ਮੁਲਜ਼ਮ ਅ, ਕਿਹਾ ਜਾ ਰਿਹਾ ਹੈ ਰਿੰਪੀ, ਉਸਨੇ ਸ਼ਾਮ ਚਾਰ ਵਜੇ ਦੇ ਕਰੀਬ ਉਸ ਨੂੰ ਆਪਣੇ ਘਰੇ ਬੁਲਾਇਆ। ਪ੍ਰਭਲੀਨ ਜਿਹੜੀ ਹੈ ਮ੍ਰਿਤਕਾ, ਉਹ ਉਸਦੀ ਅ, ਬੇਟੀ ਦੀ ਜਿਹੜੀ ਸਹੇਲੀ ਸੀ, ਜਿਸ ਕਰਕੇ ਉਸਦਾ ਅ, ਘਰੇ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਪਰ ਜਦੋਂ ਸ਼ਾਮ ਸੱਤ ਵਜੇ ਤੱਕ ਉਹ ਘਰ ਨਹੀਂ ਆਈ ਤਾਂ ਪਰਿਵਾਰ ਤੇ ਅ, ਮੁਹੱਲੇ ਵਾਲਿਆਂ ਨੇ ਜਦੋਂ ਜਾ ਕੇ ਦੇਖਿਆ ਤਾਂ ਕੋਸ਼ਿਸ਼ ਕੀਤੀ ਦੇਖਣ ਦੀ, ਤਾਂ ਬਹਿਸ ਅ, ਕੀਤੀ ਜਾਣ ਲੱਗੀ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਉਧਰ ਮੁਹੱਲਾ ਨਿਵਾਸੀਆਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੈੱਕ ਕਰਕੇ ਖਾਨਾ ਪੂਰਤੀ ਕੀਤੀ ਹੈ, ਘਰ ਦੇ ਵਿੱਚ ਕੋਈ ਨਹੀਂ ਹੈ ਇਹ ਕਹਿ ਕੇ ਮੌਕੇ ਤੋਂ ਚਲੇ ਜਾਂਦੇ ਨੇ। ਉਧਰ ਮੁਹੱਲਾ ਨਿਵਾਸੀਆਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਫਿਰ ਵੀ ਤਸੱਲੀ ਨਹੀਂ ਹੋਈ ਤਾਂ ਉਹਨਾਂ ਨੇ ਖੁਦ ਗੇਟ ਖੁਲਾ ਕੇ ਘਰ ਦੇ ਅੰਦਰ ਚੈੱਕ ਕੀਤਾ ਤਾਂ ਬਾਥਰੂਮ ਦੇ ਵਿੱਚ ਲੜਕੀ ਦੀ ਜਿਹੜੀ ਹੈ ਲਾਸ਼ ਮਿਲੀ ਸੀ। ਤਾਂ ਗੁਆਂਢੀਆਂ ਦਾ ਕਹਿਣਾ, ਲੋਕਾਂ ਦਾ ਕਹਿਣਾ, ਮੁਹੱਲਾ ਨਿਵਾਸੀਆਂ ਦਾ ਕਿ ਅਸੀਂ ਆਪ ਜਾ ਕੇ ਵੇਖਿਆ, ਫਿਰ ਜਾ ਕੇ ਸਾਨੂੰ ਬਾਥਰੂਮ ਦੇ ਵਿੱਚੋਂ ਉਸ ਦੀ ਖੂਨ ਦੇ ਨਾਲ ਲੱਥਪੱਥ ਜਿਹੜੀ ਹੈ ਉਹ ਲਾਸ਼ ਮਿਲੀ ਆ। ਤਾਂ ਉਧਰ ਇਲਾਕੇ ਦੇ ਵਿੱਚ ਜਿਹੜਾ ਜੋ ਗੁੱਸੇ ਦਾ ਮਾਹੌਲ ਪਾਇਆ ਜਾ ਰਿਹਾ। ਉਧਰ ਮੌਕੇ ਤੇ ਮੌਜੂਦ ਘਰ ਦੇ ਮਾਲਕ ਰਿੰਪੀ ਸਿੰਘ ਨੂੰ ਲੋਕਾਂ ਨੇ ਕੁੱਟਿਆ। ਇਸ ਤੋਂ ਬਾਅਦ ਉਹ ਖੁਦ ਸ਼ਾਦੀਸ਼ੁਦਾ ਦੱਸਿਆ ਜਾ ਰਿਹਾ, ਉਸਦੀ ਪਤਨੀ ਵੀ ਹੈ, ਬੱਚੇ ਵੀ ਹੈ, ਜਿਹੜੇ ਕਿ ਇਸ ਵੇਲੇ ਆਪਣੇ ਪੇਕੇ ਗਈ ਹੋਈ ਸੀ ਉਹਦੀ ਪਤਨੀ। ਤਾਂ ਉਸ ਤੋਂ ਬਾਅਦ ਇਹ ਪੂਰੀ ਘਟਨਾ ਜਿਹੜੀ ਹੈ ਵਾਪਰ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਉਪਾਸਨਾ।
ਵਾਸਨਾ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਬਿਲਕੁਲ ਸਾਹਮਣੇ ਵਾਲਾ ਘਰ ਹੈ।
ਜੀ।
ਠੀਕ ਹੈ, ਅਸੀਂ ਛੇ ਵਜੇ ਬਾਹਰ ਨਿਕਲੇ ਤੇ ਗਲੀ 'ਚ ਰੌਲਾ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਬੇਟੀ ਨਹੀਂ ਮਿਲ ਰਹੀ, ਤੇ ਅਸੀਂ ਫਿਰ ਸਾਰੇ ਦੇਖਿਆ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੇ ਚਾਰ ਵਜੇ ਦੀ ਰਿਪੋਰਟ ਆ ਰਹੀ ਸੀ ਉਹਦੀ ਉਹਦਾ ਕਿ ਇਹਨਾਂ ਦੇ ਘਰ ਗਈ ਹੈ ਕੁੜੀ। ਠੀਕ ਹੈ, ਫਿਰ ਪੁਲਿਸ ਵਗੈਰਾ ਆਈ। ਚਲੋ ਅਸੀਂ ਤਾਂ ਕਿਸੇ ਦੇ ਘਰ ਜਾ ਕੇ ਛਾਣਬੀਨ ਨਹੀਂ ਕਰ ਸਕਦੇ, ਹੈ ਨਾ। ਪੁਲਿਸ ਅੰਦਰ ਗਈ ਹੈ, ਠੀਕ ਹੈ, ਪੁਲਿਸ ਨੇ ਆਪਣੀ ਛਾਣਬੀਨ ਕੀਤੀ ਹੈ, ਆ ਕੇ ਕਹਿਤਾ ਜੀ ਨਹੀਂ ਹੈਗੀ ਕੁੜੀ ਅੰਦਰ। ਠੀਕ ਹੈ, ਜਦੋਂ ਦੁਬਾਰਾ ਸੀਸੀਟੀਵੀ ਦੇਖਿਆ, ਉਹ 'ਚ ਵੀ ਇਹੀ ਆ ਰਿਹਾ, ਕੁੜੀ ਚਾਰ ਵਜੇ ਅੰਦਰ ਗਈ ਹੈ। ਪੰਜ ਸਵਾ ਪੰਜ ਤੱਕ ਅਸੀਂ ਰਿਕਾਰਡਿੰਗ ਦੇਖੀ, ਉਹ 'ਚ ਕੁੜੀ ਬਾਹਰ ਨਹੀਂ ਆਈ। ਸਾਰਾ ਮੁਹੱਲਾ ਇਹੀ ਕਹੀ ਜਾ ਰਿਹਾ ਹੈ ਕਿ ਕੁੜੀ ਇਹਨਾਂ ਦੇ ਅੰਦਰ ਹੀ ਹੈ, ਕੁੜੀ ਇਹਨਾਂ ਦੇ ਅੰਦਰ ਹੀ ਹੈ। ਪਰ ਕਿਸੇ ਨੇ ਕੋਈ ਦੁਬਾਰਾ ਪੁਲਿਸ ਨੂੰ ਵੀ ਕਹਿ ਕੇ ਉਹਨਾਂ ਨੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਕਿ ਠੀਕ ਹੈ, ਕਿਤੇ ਖੇਡਣ ਗਈ ਹੋਣੀ ਜਾਂ ਕੋਈ ਹੋਰ ਗੱਲ ਹੋਏਗੀ, ਠੀਕ ਹੈ ਨਾ, ਉਹ ਇਹ ਕਹਿ ਕੇ ਚਲੇ ਗਏ। ਪਰ ਸਾਰੇ ਮੁਹੱਲੇ ਨੇ ਇਹੀ ਕਿਹਾ ਕਿ ਨਹੀਂ, ਸਾਨੂੰ ਸਭ ਨੂੰ ਡਾਊਟ ਹੈ, ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ, ਬਾਹਰ ਆਉਂਦੀ ਦੀ ਰਿਕਾਰਡਿੰਗ ਨਹੀਂ ਹੈ।
ਨਾਲੇ ਅੰਦਰ ਇਕੱਲਾ ਇੱਕ ਜੈਂਟਸ ਆ, ਕੁੜੀ ਇੱਕ ਘੰਟੇ ਅੰਦਰ ਕੀ ਕਰ ਰਹੀ ਹੈ?
ਫੈਮਿਲੀ ਹੈ ਨਹੀਂ, ਫੈਮਿਲੀ ਹੈ ਨਹੀਂ।
ਫੈਮਿਲੀ ਹੈ ਨਹੀਂ।
ਹਾਂਜੀ।
ਤੇ ਫਿਰ ਇਸ ਲਈ ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਥਰੂਮ 'ਚ ਕੁੜੀ ਮਿਲੀ।
ਤੇ
ਪਹਿਲੇ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਾ ਸੀਗਾ।
ਹਾਂ,
ਜਦੋਂ ਜਦੋਂ ਤੁਹਾਨੂੰ ਸ਼ੱਕ ਹੋਇਆ ਕਿ ਉਦੋਂ ਇਸ ਤੋਂ ਪਹਿਲਾਂ ਵੀ ਕੋਈ ਇਹੋ ਜਿਹੀ ਹਰਕਤ ਇਹਨਾਂ ਦੀ ਨਜ਼ਰ ਆਈ ਸੀ?
ਦੇਖੋ, ਬਹੁਤ ਸਾਲਾਂ ਤੋਂ ਤਾਂ ਇਹੋ ਜਿਹੀ ਨਹੀਂ ਸੀਗੀ, ਸ਼ੁਰੂ ਸ਼ੁਰੂ 'ਚ ਕਦੇ ਹਾਂ ਸਾਡੀ ਇੱਦਾਂ ਅਦਰਵਾਈਜ਼ ਗਲੀ 'ਚ ਇੱਦਾਂ ਕਦੇ ਕੁਛ ਨਹੀਂ ਹੋਇਆ।
ਇਹ ਪਹਿਲੀ ਵਾਰੀ ਇਸ ਇੱਦਾਂ ਦਾ ਚਾਂਸ ਹੋਇਆ।
ਅਸੀਂ ਇੰਨੇ ਸਾਲ ਦੀ ਮੈਂ ਰਹਿ ਰਹੀ ਹਾਂ, ਅਸੀਂ ਨੌ ਦਸ ਸਾਲ ਤੋਂ।
ਜਿਹੜੀ ਲੜਕੀ ਦੀ ਡੈੱਡ ਬੋਡੀ ਮਿਲੀ ਹੈਗੀ, ਉਹਦੀ ਫੈਮਿਲੀ ਚ ਕੌਣ ਕੌਣ ਹੈ?
ਉਹਦੀ ਮਦਰ ਹੈ, ਉਹਦੇ ਬ੍ਰਦਰ ਹੈ।
ਪਾਰਸ ਇਨਕਲੇਵ ਦੇ ਵਿੱਚ ਪਹਿਲਾਂ ਇੱਕ ਸ਼ਾਮੀ ਅਹ, ਸਾਨੂੰ ਆਈ ਸੀਗੀ ਵੀ ਲੜਕੀ ਕਿਤੇ ਘਰੋਂ ਚਲੀ ਗਈ ਹੈਗੀ ਹੈ। ਉਹਦੇ ਸੰਬੰਧੀ ਪਹਿਲਾਂ ਜੋ ਦੱਸਿਆ ਹੈਗਾ, ਪੁਲਿਸ ਪਾਰਟੀ ਆਈ ਸੀਗੀ, ਜੋ ਇਹਨਾਂ ਦੀ ਮਾਤਾ ਨੇ ਬਿਆਨ ਲਿਖਾਇਆ ਉਸ ਮੁਤਾਬਕ ਜਿਹੜਾ ਅਸੀਂ ਬਿਆਨ ਲਿਖ ਲਿਆ ਸੀ। ਪਰ ਉਦੋਂ ਘੰਟੇ ਡੇਢ ਘੰਟੇ ਦੋ ਘੰਟੇ ਬਾਅਦ ਜਿਹੜਾ ਹੈਗਾ ਜਦੋਂ ਉਹਨਾਂ ਨੂੰ ਸ਼ੱਕ ਹੋਇਆ ਹੈਗਾ ਤੇ ਉਹ ਨਾਲ ਦੇ ਇੱਥੇ ਗੁਆਂਢੀ ਹੈਗੇ ਆ, ਉਹਨਾਂ ਦੇ ਘਰੇ ਜਿਹੜੀ ਹੈਗੀ ਆ ਉਹਨਾਂ ਨੇ ਚੈੱਕ ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀਗੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਆ। ਪ੍ਰਭਲੀਨ ਕੌਰ ਲੜਕੀ ਬੇਟੀ ਦਾ ਨਾਂ ਹੈਗਾ, ਤੇਰਾਂ ਚੌਦਾਂ ਸਾਲ ਦੀ ਬੇਟੀ ਹੈਗੀ।
ਉਹ ਜੋ ਦੱਸ ਰਹੇ ਹੈਗੇ ਆ ਵੀ ਇਹਨੂੰ ਅਹ, ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ ਐਫਐਸਐਲ ਟੀਮ ਸਾਡੀ ਮੌਕੇ ਤੇ ਆਈ ਹੈਗੀ ਆ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ, ਇਹ ਥੋੜਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਉਹਦਾ ਵੀ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਦੋਂ ਮਾੜੀ ਹਰਕਤ ਨਹੀਂ ਹੋ ਸਕਦੀ ਹੈਗੀ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.